ਤਾਂ ਇਹ ਕੁੜੀ ਕਾਊਂਟਰ ਤੇ ਬੈਠੀ ਹੁੰਦੀ ਹੈ ਜਦੋਂ ਅਚਾਨਕ ਲੁਟੇਰਾ ਆਉਂਦਾ ਹੈ ਤੇ ਜਿਸ ਤਰੀਕੇ ਦੇ ਨਾਲ ਨਕਦੀ ਚੋਰੀ ਕਰਨ ਲੱਗਦਾ ਹੈ, ਹਜੇ ਦਰਾਂ ਨੂੰ ਖੋਲਣ ਦੀ ਕੋਸ਼ਿਸ਼ ਹੀ ਕਰਦਾ ਹੈ ਤਾਂ ਉਸ ਤੋਂ ਬਾਅਦ ਲੜਕੀ ਦੀ ਤੁਸੀਂ ਬਹਾਦਰੀ ਦੇਖੋ ਕਿਵੇਂ ਸ਼ੇਰਾਂ ਦੇ ਵਾਂਗ ਗਰਜਦੀ ਹੈ ਤੇ ਲੁਟੇਰੇ ਨੂੰ ਟੁੱਟ ਕੇ ਪੈ ਜਾਂਦੀ ਹੈ। ਉਸ ਦਾ ਮੂੰਹ ਜੋ ਢਕਿਆ ਹੁੰਦਾ ਹੈ ਉਸ ਨੂੰ ਬੇਨਕਾਬ ਕਰਨ ਲੱਗਦੀ ਹੈ ਤਾਂ ਜਿਹੜਾ ਲੁਟੇਰਾ ਹੈ ਮੌਕੇ ਤੇ 9 2 11 ਹੋ ਜਾਂਦਾ ਹੈ। ਸਾਰੀਆਂ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਮਨੀ ਟ੍ਰਾਂਸਫਰ ਦੁਕਾਨ ਤੇ ਲੁੱਟਣ ਆਏ ਨਕਾਬਪੋਸ਼ ਲੁਟੇਰੇ ਦੇ ਹੱਥੋਂ ਲੁੱਟ ਤੋਂ ਬਚਾਉਣ ਵਾਲੀ ਬਹਾਦਰ ਲੜਕੀ ਦੇ ਬਹਾਦਰੀ ਭਰਿਆ ਮਾਮਲਾ ਸਾਹਮਣੇ ਆਇਆ, ਜਦੋਂ ਉਕਤ ਲੁਟੇਰੇ ਨੇ ਚਾਕੂ ਦੀ ਤਿੱਖੀ ਨੋਕ ਤੇ ਲੜਕੀ ਨੂੰ ਡਰਾਉਂਦਿਆਂ ਕਾਊਂਟਰ ਤੇ ਦਰਾਜ 'ਚ ਪਈ ਨਕਦੀ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਲੜਕੀ ਦੇ ਵੱਲੋਂ ਬਹਾਦਰੀ ਦਿਖਾਉਂਦੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਉਸ ਲੁਟੇਰੇ ਦਾ ਸਾਹਮਣਾ ਕਰਕੇ ਉਸ ਤੇ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ਲੁਟੇਰਾ ਆਪਣਾ ਚਾਕੂ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ ਤੇ ਦੁਕਾਨ ਤੇ ਲੁੱਟ ਤੋਂ ਬਚਾਅ ਹੋ ਗਿਆ। ਲੜਕੀ ਜਿਸ ਦਾ ਨਾਮ ਸੋਨੀ ਵਰਮਾ ਦੱਸਿਆ ਜਾ ਰਿਹਾ ਹੈ, ਜਿਸ ਨੇ ਬੜੀ ਬਹਾਦਰੀ ਦੇ ਨਾਲ ਲੁਟੇਰੇ ਦਾ ਸਾਹਮਣਾ ਕੀਤਾ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਹੱਥ 'ਚ ਚਾਕੂ ਫੜ ਕੇ ਦੁਕਾਨ ਲੁੱਟਣ ਵਾਲੇ ਲੁਟੇਰੇ ਨਾਲ ਮੁਕਾਬਲਾ ਕਰਦਿਆਂ ਦੁਕਾਨ ਨੂੰ ਲੁੱਟ ਤੋਂ ਬਚਾਉਣ ਵਾਲੀ ਬਹਾਦਰ ਲੜਕੀ ਦੀ ਹਰ ਪਾਸੇ ਪ੍ਰਸ਼ੰਸਾ ਹੋ ਰਹੀ ਹੈ। ਤਾਂ ਇਹ ਕੁੜੀ ਕਾਊਂਟਰ ਤੇ ਬੈਠੀ ਹੁੰਦੀ ਹੈ ਜਦੋਂ ਅਚਾਨਕ ਲੁਟੇਰਾ ਆਉਂਦਾ ਹੈ ਤੇ ਜਿਸ ਤਰੀਕੇ ਦੇ ਨਾਲ ਨਕਦੀ ਚੋਰੀ ਕਰਨ ਲੱਗਦਾ ਹੈ, ਹਜੇ ਦਰਾਂ ਨੂੰ ਖੋਲਣ ਦੀ ਕੋਸ਼ਿਸ਼ ਹੀ ਕਰਦਾ ਹੈ ਤਾਂ ਉਸ ਤੋਂ ਬਾਅਦ ਲੜਕੀ ਦੀ ਤੁਸੀਂ ਬਹਾਦਰੀ ਦੇਖੋ ਕਿਵੇਂ ਸ਼ੇਰਾਂ ਦੇ ਵਾਂਗ ਗਰਜਦੀ ਹੈ ਤੇ ਲੁਟੇਰੇ ਨੂੰ ਟੁੱਟ ਕੇ ਪੈ ਜਾਂਦੀ ਹੈ। ਉਸ ਦਾ ਮੂੰਹ ਜੋ ਢਕਿਆ ਹੁੰਦਾ ਹੈ ਉਸ ਨੂੰ ਬੇਨਕਾਬ ਕਰਨ ਲੱਗਦੀ ਹੈ ਤਾਂ ਜਿਹੜਾ ਲੁਟੇਰਾ ਹੈ ਮੌਕੇ ਤੇ 9 2 11 ਹੋ ਜਾਂਦਾ ਹੈ। ਸਾਰੀਆਂ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਮਨੀ ਟ੍ਰਾਂਸਫਰ ਦੁਕਾਨ ਤੇ ਲੁੱਟਣ ਆਏ ਨਕਾਬਪੋਸ਼ ਲੁਟੇਰੇ ਦੇ ਹੱਥੋਂ ਲੁੱਟ ਤੋਂ ਬਚਾਉਣ ਵਾਲੀ ਬਹਾਦਰ ਲੜਕੀ ਦੇ ਬਹਾਦਰੀ ਭਰਿਆ ਮਾਮਲਾ ਸਾਹਮਣੇ ਆਇਆ, ਜਦੋਂ ਉਕਤ ਲੁਟੇਰੇ ਨੇ ਚਾਕੂ ਦੀ ਤਿੱਖੀ ਨੋਕ ਤੇ ਲੜਕੀ ਨੂੰ ਡਰਾਉਂਦਿਆਂ ਕਾਊਂਟਰ ਤੇ ਦਰਾਜ 'ਚ ਪਈ ਨਕਦੀ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਲੜਕੀ ਦੇ ਵੱਲੋਂ ਬਹਾਦਰੀ ਦਿਖਾਉਂਦੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਉਸ ਲੁਟੇਰੇ ਦਾ ਸਾਹਮਣਾ ਕਰਕੇ ਉਸ ਤੇ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ਲੁਟੇਰਾ ਆਪਣਾ ਚਾਕੂ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ ਤੇ ਦੁਕਾਨ ਤੇ ਲੁੱਟ ਤੋਂ ਬਚਾਅ ਹੋ ਗਿਆ। ਲੜਕੀ ਜਿਸ ਦਾ ਨਾਮ ਸੋਨੀ ਵਰਮਾ ਦੱਸਿਆ ਜਾ ਰਿਹਾ ਹੈ, ਜਿਸ ਨੇ ਬੜੀ ਬਹਾਦਰੀ ਦੇ ਨਾਲ ਲੁਟੇਰੇ ਦਾ ਸਾਹਮਣਾ ਕੀਤਾ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਹੱਥ 'ਚ ਚਾਕੂ ਫੜ ਕੇ ਦੁਕਾਨ ਲੁੱਟਣ ਵਾਲੇ ਲੁਟੇਰੇ ਨਾਲ ਮੁਕਾਬਲਾ ਕਰਦਿਆਂ ਦੁਕਾਨ ਨੂੰ ਲੁੱਟ ਤੋਂ ਬਚਾਉਣ ਵਾਲੀ ਬਹਾਦਰ ਲੜਕੀ ਦੀ ਹਰ ਪਾਸੇ ਪ੍ਰਸ਼ੰਸਾ ਹੋ ਰਹੀ ਹੈ।